ਸਿੱਖ ਜਥੇ ਰਲ ਕੇ ਇੱਥੇ ਸਾਲ 'ਚ ਦੋ ਵਾਰ ਜੁੜਿਆ ਕਰਦੇ ਸਨ ਤੇ ਇੱਕ ਸਾਂਝਾ ਮਾਂਝਾ ਜਥੇਦਾਰ ਆਪਣੇ ਚੋਂ ਹੀ ਚੁਣ ਕੇ ਕੌਮੀ ਫੈਸਲੇ ਲਿਆ ਕਰਦੇ ਸਨ, ਜੋ ਸਰਬਸੰਮਤੀ ਤੇ ਅੱਪੜ ਕੇ ਲਏ ਜਾਂਦੇ ਸਨ। ਸਾਰੀ ਬੁਰਾਈ ਨੂੰ ਅੰਦਰ ਲਿਆਉਣ ਲਈ ਬੂਹਾ ਗੁਰਦੁਆਰਾ ਐਕਟ ਨੇ ਖੋਲ੍ਹਿਆ, ਜਿਸ ਨੇ ਧਰਮ ਨੂੰ ਸਿਆਸਤ ਯਾਨੀ ਕਿ ਵੋਟ ਸਿਆਸਤ ਦੇ ਅਧੀਨ ਕਰ ਦਿੱਤਾ ਤੇ ਸਿਆਸਤਦਾਨਾਂ ਦੇ ਚਹੇਤੇ ਗ੍ਰੰਥੀ ਜਥੇਦਾਰ ਬਣ ਗਏ। ਸਿਆਸਤਦਾਨਾਂ ਦੇ ਹੁਕਮ ਅਨੁਸਾਰ ਅੱਗੋਂ ਹੁਕਮ ਚਲਾਉਣ ਲੱਗ ਪਏ। ਇਹ ਬਿਲਕੁਲ ਗਲਤ ਹੈ ਕਿ ਅਕਾਲ ਤਖਤ ਕਿਸੇ ਗੁਰੂ ਹਸਤੀ ਨੇ ਬਣਾਇਆ ਸੀ। ਬਿਲਕੁਲ ਨਹੀਂ। ਗੁਰੂ ਦੇ ਵੇਲੇ ਇਹ ਕੇਵਲ ਅਕਾਲ ਬੁੰਗਾ ਸੀ। ਪਰਕਰਮਾ ਦੇ ਆਸ-ਪਾਸ ਜਿਵੇਂ ਸਾਰੇ ਹੀ ਬੁੰਗੇ ਸੀ, ਅਰਥਾਤ ਰਿਹਾਇਸ਼ੀ ਸਥਾਨ ਸਨ। ਇਹ ਠੀਕ ਹੈ ਕਿ ਇਤਿਹਾਸਕ ਕਾਰਨਾਂ ਕਰਕੇ ਅਕਾਲ ਤਖਤ ਸਿੱਖ ਪੰਥ ਲਈ ਬੜਾ ਮਹੱਤਵਪੂਰਨ ਸਥਾਨ ਬਣ ਚੁੱਕਾ ਹੈ ਤੇ ਇਸ ਗੱਲ ਤੋਂ ਇਨਕਾਰੀ ਹੋਇਆ ਹੀ ਨਹੀਂ ਜਾ ਸਕਦਾ, ਪਰ ਇਸ ਨਾਲ ਗੁਰੂ ਦਾ ਨਾਂ ਜੋੜਨਾ ਬਿਲਕੁਲ ਗਲਤ ਹੈ। ਤਾਂ ਇੱਥੋਂ ਕੰਮ ਵੀ ਉਹ ਕਰਨੇ ਹੋਣਗੇ ਜਿਨ੍ਹਾਂ ਨਾਲ ਦੁਨੀਆ ਇਸ ਵੱਲ ਵੇਖ ਕੇ ਅਸ਼-ਅਸ਼ ਕਰ ਉੱਠੇ। ਜਥੇਦਾਰ ਕਹਾਉਣ ਵਾਲੇ ਉਹ ਲੋਕ ਹੋਣੇ ਚਾਹੀਦੇ ਨੇ ਜੋ ਖਾਲਸ ਸੋਨੇ ਵਰਗੇ ਹੋਣ ਅਤੇ ਉਹਨਾਂ 'ਚ ਖੋਟ ਰੱਤੀ ਜਿੰਨੀ ਵੀ ਨਾ ਲੱਭ ਸਕੇ। ਪਹਿਲਾ, ਗੁਰਦੁਆਰਾ ਪ੍ਰਬੰਧ ਨੂੰ ਵੋਟ ਸਿਸਟਮ ਤੋਂ ਮੁਕਤ ਨਾ ਕੀਤਾ ਗਿਆ ਤਾਂ ਸਿੱਖੀ ਦੀ ਵਿਕਾਸ ਦਾ ਸਦਾ ਲਈ ਰੁਕ ਜਾਣਾ ਹੈ। ਇਹ ਸਿੱਖਾਂ ਉੱਤੇ ਉਦੋਂ ਲੱਦਿਆ ਗਿਆ ਜਦੋਂ ਸਾਰੇ ਸਿੱਖ ਜੇਲ੍ਹਾਂ ਵਿੱਚ ਬੰਦ ਸਨ। Punjab 24x7 TV ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਨੂੰ ਲੈ ਕੇ ਮੈਂ Harjit Singh Gill ਤੁਹਾਡੀ ਸੇਵਾ 'ਚ ਪੇਸ਼ ਹਾਂ। ਅੱਜ ਜਿਹੜਾ ਅਸੀਂ ਆਰਟੀਕਲ ਚੁਣਿਆ ਉਹ ਕਰੰਟ ਟੌਪਿਕ ਦੇ ਉੱਤੇ ਹੈ ਤੇ ਅਖਬਾਰ ਸਪੋਕਸਮੈਨ ਦੇ ਐਡੀਟੋਰੀਅਲ ਸੀ, ਜਿਹਨੂੰ ਅਸੀਂ ਤੁਹਾਡੀ ਸੇਵਾ 'ਚ ਪੇਸ਼ ਕਰ ਰਹੇ ਹਾਂ। ਇਸ ਦਾ ਸਿਰਲੇਖ ਹੈ ਮਾਡਰਨ ਯੁੱਗ ਦਾ ਧਰਮ ਸਿੱਖ ਧਰਮ ਤੇ ਪ੍ਰਭੂਸੱਤਾ ਦਾ ਕੇਂਦਰ ਅਕਾਲ ਤਖਤ। ਸਿੱਖੀ ਨੂੰ ਮਾਡਰਨ ਯੁੱਗ ਦਾ ਧਰਮ ਤੇ ਅਕਾਲ ਤਖਤ ਨੂੰ ਮਾਡਰਨ ਯੁੱਗ ਦੀ ਸੰਸਥਾ ਵਜੋਂ ਪੇਸ਼ ਕਰਨ ਲਈ ਕੀ ਕਰਨਾ ਜ਼ਰੂਰੀ ਹੈ? ਉਹ ਸੁਝਾਅ ਜਿਨ੍ਹਾਂ ਨਾਲ ਅਕਾਲ ਤਖਤ ਨੂੰ ਬੁਲੰਦੀਆਂ ਤੇ ਪਹੁੰਚਾਇਆ ਜਾ ਸਕਦਾ ਹੈ। ਅਕਾਲ ਤਖਤ ਦੁਨੀਆ ਦਾ ਇੱਕੋ ਇੱਕ ਤਖਤ ਹੈ ਜਿਸ ਕੋਲ ਫੌਜ ਨਹੀਂ, ਰਾਜ ਸੱਤਾ ਦੀ ਮਾਰੂ ਤਾਕਤ ਨਹੀਂ, ਪਰ ਫਿਰ ਵੀ ਇੱਕ ਪੂਰੀ ਕੌਮ ਇਸ ਨੂੰ ਮਾਨਤਾ ਦਿੰਦੀ ਹੈ। ਕਿਉਂ ਦਿੰਦੀ ਹੈ? ਕਿਉਂਕਿ ਇਤਿਹਾਸਕ ਕਾਰਨਾਂ ਕਰਕੇ ਇਹ ਸਿੱਖ ਪ੍ਰਭੂਸੱਤਾ, ਸਿੱਖ ਸੋਵਰਨਟੀ ਦਾ ਕੇਂਦਰ ਬਣ ਗਿਆ ਹੈ। ਸਿੱਖ ਜਥੇ ਰਲ ਕੇ ਇੱਥੇ ਸਾਲ 'ਚ ਦੋ ਵਾਰ ਜੁੜਿਆ ਕਰਦੇ ਸਨ ਤੇ ਇੱਕ ਸਾਂਝਾ ਮਾਂਝਾ ਜਥੇਦਾਰ ਆਪਣੇ ਚੋਂ ਹੀ ਚੁਣ ਕੇ ਕੌਮੀ ਫੈਸਲੇ ਲਿਆ ਕਰਦੇ ਸਨ, ਜੋ ਸਰਬਸੰਮਤੀ ਤੇ ਅੱਪੜ ਕੇ ਲਏ ਜਾਂਦੇ ਸਨ। ਇਸ ਲਈ ਹਰ ਸਿੱਖ ਲਈ ਮੰਨਣੇ ਲਾਜ਼ਮੀ ਹੁੰਦੇ ਸਨ। ਫਿਰ ਜਿਵੇਂ ਕਿ ਸਾਰੇ ਹੀ ਧਰਮਾਂ ਦਾ ਇਤਿਹਾਸ ਦੱਸਦਾ ਹੈ, ਨੇਕ ਇਰਾਦੇ ਨਾਲ ਸ਼ੁਰੂ ਕੀਤੀਆਂ ਚੰਗੀਆਂ ਪਹਿਲਾਂ ਸਮਾਂ ਪਾ ਕੇ ਅਛਾਈ ਦੀ ਬਜਾਏ ਬੁਰਾਈ ਦਾ ਕਾਰਨ ਬਣਨ ਲੱਗ ਜਾਂਦੀਆਂ ਹਨ। ਅਕਾਲ ਤਖਤ ਤੇ ਵੀ ਪੰਥ ਦੇ ਜੁੜੇ ਜਥੇ ਜੁੜਨੇ ਬੰਦ ਹੋ ਗਏ।
ਸਿੱਖ ਪ੍ਰਭੂਸੱਤਾ ਦੀ ਗੱਲ ਹੋਣੀ ਬੰਦ ਹੋ ਗਈ। ਭਾਈ ਤੇ ਗ੍ਰੰਥੀ ਜਥੇਦਾਰ ਅਖਵਾਉਣ ਲੱਗ ਪਏ। ਉਹਨਾਂ ਦੀ ਨਿਯੁਕਤੀ ਸਿਆਸਤਦਾਨ ਕਰਨ ਲੱਗ ਪਏ। ਸਾਰੀ ਬੁਰਾਈ ਨੂੰ ਅੰਦਰ ਲਿਆਉਣ ਲਈ ਬੂਹਾ ਗੁਰਦੁਆਰਾ ਐਕਟ ਨੇ ਖੋਲ੍ਹਿਆ, ਜਿਸ ਨੇ ਧਰਮ ਨੂੰ ਸਿਆਸਤ ਯਾਨੀ ਕਿ ਵੋਟ ਸਿਆਸਤ ਦੇ ਅਧੀਨ ਕਰ ਦਿੱਤਾ ਤੇ ਸਿਆਸਤਦਾਨਾਂ ਦੇ ਚਹੇਤੇ ਗ੍ਰੰਥੀ ਜਥੇਦਾਰ ਬਣ ਗਏ। ਸਿਆਸਤਦਾਨਾਂ ਦੇ ਹੁਕਮ ਅਨੁਸਾਰ ਅੱਗੋਂ ਹੁਕਮ ਚਲਾਉਣ ਲੱਗ ਪਏ ਤੇ ਸਿਆਸਤਦਾਨਾਂ ਦੇ ਵਿਰੋਧੀਆਂ ਤੇ ਤਾਕਤ ਵਿਹੂਣੇ ਲੋਕਾਂ ਅਥਵਾ ਲੇਖਕਾਂ, ਪੱਤਰਕਾਰਾਂ, ਇਤਿਹਾਸਕਾਰਾਂ, ਪੰਥਕ ਸੋਚ ਵਾਲਿਆਂ ਨੂੰ ਜਲੀਲ ਕਰਨ ਲੱਗ ਪਏ। ਇਹ ਬਿਲਕੁਲ ਗਲਤ ਹੈ ਕਿ ਅਕਾਲ ਤਖਤ ਕਿਸੇ ਗੁਰੂ ਹਸਤੀ ਨੇ ਬਣਾਇਆ ਸੀ। ਬਿਲਕੁਲ ਨਹੀਂ। ਗੁਰੂ ਦੇ ਵੇਲੇ ਇਹ ਕੇਵਲ ਅਕਾਲ ਬੁੰਗਾ ਸੀ। ਪਰਕਰਮਾ ਦੇ ਆਸ-ਪਾਸ ਜਿਵੇਂ ਸਾਰੇ ਹੀ ਬੁੰਗੇ ਸੀ, ਅਰਥਾਤ ਰਿਹਾਇਸ਼ੀ ਸਥਾਨ ਸਨ। ਸਭ ਤੋਂ ਪਹਿਲਾਂ ਇਸ ਨੂੰ ਅਕਾਲ ਤਖਤ ਦਾ ਨਾਂ ਦੇ ਕੇ ਇੱਥੇ ਵੱਡੇ ਇਕੱਠ ਕਰਨ ਦਾ ਖਿਆਲ ਦੇਵੀ ਪੂਜਕ ਗਿਆਨੀ ਸੰਤ ਸਿੰਘ ਨੂੰ ਆਇਆ ਤੇ ਸਭ ਤੋਂ ਪਹਿਲੀ ਵੱਡੀ ਰਕਮ ਇਸ ਦੀ ਉਸਾਰੀ ਲਈ ਉਸ ਨੇ ਜਰਨੈਲ ਹਰੀ ਸਿੰਘ ਨਲੂਏ ਨੇ ਦਿੱਤੀ। ਇਸ ਤੋਂ ਪਹਿਲਾਂ ਅਕਾਲ ਤਖਤ ਦੇ ਸਾਹਮਣੇ ਕੇਵਲ ਸਿੱਖ ਮਿਸਲਾਂ ਵਾਲੇ ਇਕੱਠ ਕਰਿਆ ਕਰਦੇ ਸਨ, ਪਰ ਸੱਦਾ ਪੱਤਰ ਉੱਤੇ ਸਥਾਨ ਬਾਰੇ ਕੇਵਲ ਦਰਸ਼ਨੀ ਡਿਉਢੀ ਦੇ ਸਾਹਮਣੇ ਖੁੱਲ੍ਹੇ ਮੈਦਾਨ 'ਚ ਲਿਖਿਆ ਜਾਂਦਾ ਸੀ, ਕਿਉਂਕਿ ਅਕਾਲ ਤਖਤ ਨਾਂ ਦਾ ਮਗਰੋਂ ਦਿੱਤਾ ਗਿਆ ਸੀ। ਹਾਂ, ਇਹ ਠੀਕ ਹੈ ਕਿ ਇਤਿਹਾਸਕ ਕਾਰਨਾਂ ਕਰਕੇ ਅਕਾਲ ਤਖਤ ਸਿੱਖ ਪੰਥ ਲਈ ਬੜਾ ਮਹੱਤਵਪੂਰਨ ਸਥਾਨ ਬਣ ਚੁੱਕਾ ਹੈ ਤੇ ਇਸ ਗੱਲ ਤੋਂ ਇਨਕਾਰੀ ਹੋਇਆ ਹੀ ਨਹੀਂ ਜਾ ਸਕਦਾ, ਪਰ ਇਸ ਨਾਲ ਗੁਰੂ ਦਾ ਨਾਂ ਜੋੜਨਾ ਬਿਲਕੁਲ ਗਲਤ ਹੈ। ਖੈਰ, ਮੈਂ ਕਹਿ ਰਿਹਾ ਸੀ ਕਿ ਸਿੱਖ ਪ੍ਰਭੂਸੱਤਾ ਸੋਵਰਨਟੀ ਦੇ ਕੇਂਦਰ ਨੇ ਜੇ ਆਪਣਾ ਨਾਂ ਅਕਾਲ ਨੂੰ ਜਾਇਜ਼ ਠਹਿਰਾਉਣਾ ਹੈ ਤਾਂ ਇੱਥੋਂ ਕੰਮ ਵੀ ਉਹ ਕਰਨੇ ਹੋਣਗੇ ਜਿਨ੍ਹਾਂ ਨਾਲ ਦੁਨੀਆ ਇਸ ਵੱਲ ਵੇਖ ਕੇ ਅਸ਼-ਅਸ਼ ਕਰ ਉੱਠੇ। ਜਥੇਦਾਰ ਅਖਵਾਉਣ ਵਾਲੇ ਉਹ ਲੋਕ ਹੋਣੇ ਚਾਹੀਦੇ ਨੇ ਜੋ ਖਾਲਸ ਸੋਨੇ ਵਰਗੇ ਹੋਣ ਅਤੇ ਉਹਨਾਂ 'ਚ ਖੋਟ ਰੱਤੀ ਜਿੰਨੀ ਵੀ ਨਾ ਲੱਭ ਸਕੇ। ਜਿੱਥੇ ਹਾਕਮਾਂ ਦੇ ਹੁਕਮ ਮੰਨ ਕੇ ਭਲੇ ਲੋਕਾਂ ਨਾਲ ਧੱਕਾ ਕਰਨ ਤੇ ਉਹਨਾਂ ਨੂੰ ਜਲੀਲ ਕਰਨ ਦੀਆਂ ਹਰਕਤਾਂ ਕਰਨ ਵਾਲੇ ਬੰਦੇ ਦੇ ਬੰਦੇ ਜਥੇਦਾਰ ਬਣ ਬੈਠੇ ਹੋਣ ਤੇ ਪੈਸੇ ਲੈ ਕੇ ਬਲਾਤਕਾਰੀਆਂ ਨੂੰ ਮਾਫ ਤੇ ਭਲੇ ਪੁਰਸ਼ਾਂ ਨੂੰ ਤਨਖਾਹੀਏ ਕਰਾਰ ਦੇਣ ਵਾਲੇ ਬੈਠੇ ਹੋਣ, ਉੱਥੇ ਤਾਂ ਉਹੀ ਗੱਲ ਬਣ ਜਾਂਦੀ ਹੈ ਨਾ ਕਿ ਨਾ ਭਗਵਾਨ ਸਿੰਘ ਤੇ ਰੋਜ਼ ਦੋ ਚਾਰ ਬੰਦਿਆਂ ਦਾ ਗਲਾ ਘੁੱਟ ਕੇ ਉਹਨਾਂ ਕੋਲੋਂ ਲੁੱਟੇ ਪਾਪ ਤੇ ਧਨ ਨਾਲ ਰੋਟੀ ਖਾਵੇ। ਸਾਡੇ ਕਈ ਜਥੇਦਾਰਾਂ ਦਾ ਕਿਰਦਾਰ ਉਪਰੋਕਤ ਭਗਵਾਨ ਸਿੰਘ ਵਾਂਗ ਮਹਾਨ ਸੰਸਥਾ ਅਕਾਲ ਤਖਤ ਨੂੰ ਬਦਨਾਮੀ ਦਿਵਾਉਣ ਵਾਲਾ ਹੀ ਰਿਹਾ ਹੈ, ਜਿਵੇਂ ਕਿ ਬੜੀ ਦੇਰ ਤੋਂ ਮੈਂ ਕੌਮ ਨੂੰ ਸੁਚੇਤ ਕਰਦਾ ਆ ਰਿਹਾ ਹਾਂ। ਫਿਰ ਕੀ ਕੀਤਾ ਜਾਵੇ? ਸੋ ਹਰ ਸਿੱਖ ਨੂੰ ਹੋਰ ਸਾਰੇ ਕੰਮ ਛੱਡ ਕੇ ਅਕਾਲ ਤਖਤ ਦੀ ਮਹਾਨਤਾ ਬਹਾਲ ਕਿਵੇਂ ਕੀਤੀ ਜਾਵੇ, ਇਸ ਬਾਰੇ ਸੋਚਣਾ ਚਾਹੀਦਾ ਹੈ। ਅਸੀਂ ਇੱਥੇ ਕੁਝ ਸੁਝਾਅ ਰੱਖ ਰਹੇ ਹਾਂ ਜਿਸ ਨਾਲ ਇਸ ਸੰਸਥਾ ਨੂੰ ਬੁਲੰਦੀਆਂ ਤੇ ਪਹੁੰਚਾਇਆ ਜਾ ਸਕਦਾ ਹੈ। ਸੁਝਾਅ ਇਹ ਹਨ। ਪਹਿਲਾ, ਗੁਰਦੁਆਰਾ ਪ੍ਰਬੰਧ ਨੂੰ ਵੋਟ ਸਿਸਟਮ ਤੋਂ ਮੁਕਤ ਨਾ ਕੀਤਾ ਗਿਆ ਤਾਂ ਸਿੱਖੀ ਦੀ ਵਿਕਾਸ ਦਾ ਸਦਾ ਲਈ ਰੁਕ ਜਾਣਾ ਹੈ। ਇਹ ਸਿੱਖਾਂ ਉੱਤੇ ਉਦੋਂ ਲੱਦਿਆ ਗਿਆ ਜਦੋਂ ਸਾਰੇ ਸਿੱਖ ਜੇਲ੍ਹਾਂ ਵਿੱਚ ਬੰਦ ਸਨ। ਅੰਗਰੇਜ਼ਾਂ ਨੇ ਸ਼ਰਤ ਇਹ ਰੱਖ ਦਿੱਤੀ ਕਿ ਜਿਹੜਾ ਸਿੱਖ ਵੋਟ ਸਿਸਟਮ ਨੂੰ ਪ੍ਰਵਾਨ ਕਰੇਗਾ ਉਸ ਨੂੰ ਰਿਹਾ ਕਰ ਦੇਵੇਗਾ, ਨਹੀਂ ਤਾਂ ਜੇਲ੍ਹ ਵਿੱਚ ਹੀ ਬੰਦ ਰਹਿਣਗੇ। ਇਹਨਾਂ ਵਿੱਚੋਂ ਤੇਜਾ ਸਿੰਘ ਸਮੁੰਦਰੀ ਨੇ ਜਾਨ ਵੀ ਦੇ ਦਿੱਤੀ, ਪਰ ਇਸ ਸਿਸਟਮ ਨੂੰ ਨਹੀਂ ਸੀ ਮੰਨਿਆ।
ਦੂਸਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲ ਜੱਫੇ ਤੋਂ ਮੁਕਤ ਹੋਏ ਬਿਨਾਂ ਸਿੱਖਾਂ ਦਾ ਕੁਝ ਨਹੀਂ ਸਵਰ ਸਕਦਾ। ਨੰਬਰ ਤੀਜਾ, ਇਲਾਹੀ ਹੁਕਮਨਾਮੇ ਬੰਦ ਹੋਣੇ ਚਾਹੀਦੇ ਹਨ। ਚੌਥਾ, ਸਿੱਖ ਵਿਦਵਾਨਾਂ ਦਾ ਇੱਕ ਬੋਰਡ ਕਾਇਮ ਕੀਤਾ ਜਾਵੇ ਜਿਹੜਾ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਵਿਚਕਾਰ ਕੜੀ ਦਾ ਕੰਮ ਕਰ ਸਕੇ। ਪੰਜਵਾਂ, Punjab ਨੂੰ 10 ਹਿੱਸਿਆਂ ਵਿੱਚ ਵੰਡ ਕੇ ਤੇ ਅਕਾਲ ਜਥੇ ਬਣਾ ਕੇ ਪਿੰਡ-ਪਿੰਡ, ਘਰ-ਘਰ ਜਾ ਕੇ ਨੌਜਵਾਨਾਂ ਤੇ ਉਹਨਾਂ ਦੇ ਘਰਦਿਆਂ ਤੱਕ ਅਕਾਲ ਤਖਤ ਦਾ ਸੰਦੇਸ਼ ਪਹੁੰਚਾਇਆ ਜਾਵੇ ਕਿ ਉਹ ਪਤਿਤਪੁਣੇ ਨੂੰ ਜੀਵਨ ਚੋਂ ਕੱਢ ਦੇਣ ਜਾਂ ਸਿੱਖੀ ਨੂੰ ਲਿਖਤੀ ਤੌਰ ਤੇ ਬੇਦਾਵਾ ਦੇ ਦੇਣ। ਛੇਵਾਂ, ਹਰ ਪਿੰਡ ਵਿੱਚ ਹਰ ਗਰੀਬ ਨਿਆਸਰੇ ਤੇ ਬੇਘਰੇ ਗੁਰੂ ਕੇ ਲਾਲ ਲੱਭ ਕੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਨ ਤੇ ਆਤਮ ਨਿਰਭਰ ਬਣਾਉਣ ਦਾ ਅਕਾਲ ਤਖਤ ਦਾ ਪ੍ਰੋਗਰਾਮ ਲਾਗੂ ਕਰਨ ਲਈ ਬਾਕੀ ਦੇ ਪਿੰਡ ਵਾਲਿਆਂ ਨੂੰ ਲਾਮਬੰਦ ਕਰਨਾ। ਇਸ ਕੰਮ ਲਈ ਇੱਕ ਫੰਡ ਹਰ ਪਿੰਡ ਦੇ ਬੈਂਕ ਵਿੱਚ ਖੋਲ੍ਹਿਆ ਜਾਵੇ ਜਿਸ ਨੂੰ ਅਕਾਲ ਜਥੇ ਦੇ ਬੇਦਾਗ ਮੈਂਬਰ ਕੰਟਰੋਲ ਕਰਨ। ਇੱਕ ਰਿਟਾਇਰ ਫੌਜੀ ਅਫਸਰ ਕਮਾਨ ਸੰਭਾਲੇ। ਸਭ ਕੁਝ ਪਾਰਦਰਸ਼ੀ ਢੰਗ ਨਾਲ ਕੀਤਾ ਜਾਵੇ ਤਾਂ ਕਿ ਕੋਈ ਵੀ ਜਾ ਕੇ ਆਪਣੀ ਤਸੱਲੀ ਕਰ ਲਵੇ ਤੇ ਮਨ 'ਚ ਵਹਿਮ ਨਾ ਪਾਲੇ। ਸੱਤਵਾਂ, ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ 500 ਕਰੋੜ ਦਾ ਇੱਕ ਵੱਖਰਾ ਫੰਡ ਕਾਇਮ ਕੀਤਾ ਜਾਵੇ। ਇਸ ਫੰਡ ਨੂੰ 10 ਮੰਨੀਆਂ ਪਰਮੰਨੀਆਂ ਹਸਤੀਆਂ ਇਸ ਤਰ੍ਹਾਂ ਵਰਤਣ ਕਿ 10,000 ਨੌਜਵਾਨਾਂ ਨੂੰ ਨੌਕਰੀਆਂ ਜਾਂ ਰੁਜ਼ਗਾਰ ਮਿਲ ਸਕੇ। ਹਰ ਪੰਥਕ ਜਥੇਬੰਦੀ ਨੂੰ ਕਿਹਾ ਜਾਵੇ ਕਿ ਇਸ ਕੰਮ ਲਈ ਪੈਸੇ ਦੀ ਕਮੀ ਨਾ ਆਉਣ ਦੇਣ ਤੇ ਕਿਸੇ ਵੀ ਨੌਜਵਾਨ ਨੂੰ ਮਜ਼ਦੂਰੀ ਕਰਨ ਲਈ ਬਾਹਰ ਜਾਣ ਦੀ ਲੋੜ ਹੀ ਨਾ ਰਵੇ। ਅੱਠਵਾਂ, ਅਕਾਲ ਤਖਤ ਵੱਲੋਂ ਦੇਸ਼ ਵਿਦੇਸ਼ ਦੇ ਸਿੱਖਾਂ ਨੂੰ ਹੋਕਾ ਦਿੱਤਾ ਜਾਵੇ ਕਿ ਸਿੱਖ ਪੰਥ ਦਾ ਅਸਲ ਮਾਣ ਸਤਿਕਾਰ ਵਧਾਉਣ ਵਾਲਾ ਵੱਡਾ ਹਿੱਸਾ ਜਿਸ ਦੇ ਕਿਸਾਨ ਦੁਨੀਆ ਦੇ ਬਿਹਤਰੀਨ ਫੌਜੀ ਵੀ ਦਿੰਦੇ ਹਨ ਤੇ ਅੰਨਦਾਤਾ ਵੀ ਹਨ, ਅੱਜ ਸਿਆਸੀ ਤਖਤਾਂ ਦੀਆਂ ਗਲਤੀਆਂ ਕਾਰਨ ਡਾਢੀ ਔਕੜ 'ਚ ਫਸੇ ਹੋਏ ਹਨ ਤੇ ਨਵੀਂ ਪਨੀਰੀ ਖੇਤੀ ਨੂੰ ਘਾਟੇ ਵਾਲਾ ਕੰਮ ਕਹਿ ਕੇ ਵਿਦੇਸ਼ਾਂ 'ਚ ਜਾ ਕੇ ਮਜ਼ਦੂਰੀ ਕਰਨ ਲਈ ਮਾਂ-ਬਾਪ ਦਾ ਸਭ ਕੁਝ ਵੇਚ ਵੱਟ ਕੇ ਜਹਾਜ਼ੇ ਚੜ੍ਹ ਰਹੀ ਹੈ। ਆਓ ਆਪਣੀ ਕੌਮ ਦੇ 70% ਭਾਗ ਨੂੰ ਤ੍ਰਿਪਤ, ਸ਼ਾਂਤ ਅਤੇ ਖੁਦ ਕਫਾਇਲ ਹੋਣ ਵਿੱਚ ਮਦਦ ਕਰਨ ਲਈ ਇੱਕ ਵਾਰ ਇਹਨਾਂ ਦੇ ਕਰਜ਼ੇ ਥੋੜ੍ਹਾ ਥੋੜ੍ਹਾ ਹਿੱਸਾ ਪਾ ਕੇ ਪੰਥ ਦਾ ਹਰ ਬੱਚਾ ਰਲ ਕੇ ਲਾਹ ਦੇਵੇ। ਨੌਵਾਂ, ਅਕਾਲ ਤਖਤ ਵੱਲੋਂ 12,000 ਪਿੰਡਾਂ ਵਿੱਚ ਇੱਕੋ ਸਮੇਂ ਪਤਿਤਪੁਣੇ ਵਿਰੁੱਧ ਲਹਿਰ ਚਲਾਈ ਜਾਵੇ ਤੇ ਹਰ ਪਿੰਡ ਵਿੱਚ ਅਕਾਲ ਜਥੇ ਕਾਇਮ ਕਰੇ। ਦਸਵਾਂ ਤੇ ਆਖਰੀ, ਪੰਥ ਦਾ ਬੱਚਾ ਬੱਚਾ ਕਿਸਾਨਾਂ ਚਿਰ ਚੜ੍ਹੇ ਕਰਜ਼ੇ ਰਲ ਮਿਲ ਕੇ ਅਕਾਲ ਤਖਤ ਦੀ ਅਗਵਾਈ ਹੇਠ ਲਾਹ ਦੇਵੇ। ਇਸ ਨਾਲ ਪੰਥ ਦਾ 70% ਹਿੱਸਾ ਚਿੰਤਾ ਮੁਕਤ ਹੋ ਜਾਏਗਾ। ਇਹ ਉਹ ਕੰਮ ਹਨ ਜਿਹੜੇ ਪਹਿਲੇ 2 ਸਾਲਾਂ ਵਿੱਚ ਪੂਰੇ ਕਰਨ ਦਾ ਟੀਚਾ ਮਿੱਥਿਆ ਜਾਵੇ ਅਤੇ ਇਹ ਕੰਮ ਪੂਰੇ ਹੋਣ ਤੋਂ ਬਾਅਦ ਅੱਗੇ ਕੀਤੇ ਜਾਣ ਵਾਲੇ ਕਿਹੜੇ ਕੰਮ ਹੋਣਗੇ। ਉਹਨਾਂ ਵਿੱਚ ਪਹਿਲਾ, ਸਾਰਾ ਪੰਥ Punjab ਦਾ ਸਾਰਾ ਕਰਜ਼ਾ ਆਪਣੇ ਉੱਤੇ ਲੈ ਲਵੇ ਤੇ Punjab ਨੂੰ ਦੇਸ਼ ਦਾ ਨੰਬਰ 1 ਸੂਬਾ ਬਣਾਉਣ ਦਾ ਕੰਮ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਕਰਕੇ ਵਿਖਾਵੇ। ਇਹ ਕਰਜ਼ਾ ਲਾਹੁਣਾ ਸਰਕਾਰ ਦਾ ਕੰਮ ਹੈ, ਪਰ ਜਿੱਥੇ ਸਰਕਾਰਾਂ ਫੇਲ ਹੋਈਆਂ ਹਨ ਉੱਥੇ ਅਕਾਲ ਤਖਤ ਇਹ ਕੰਮ ਕਰਕੇ ਦਿਖਾਵੇ ਤਾਂ ਅਕਾਲ ਤਖਤ ਦਾ ਰੁਤਬਾ ਕਿਸ ਉਚਾਈ ਤੇ ਪਹੁੰਚ ਜਾਵੇਗਾ, ਇਹਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਦੁਨੀਆ ਦੇ ਲੋਕ ਇੱਥੋਂ ਰੋਸ਼ਨੀ ਤੇ ਗਵਾਹੀ ਲੈਣ ਲਈ ਦੌੜੇ ਆਉਣਗੇ। ਸਾਰਾ Punjab ਤਾਂ ਅਕਾਲ ਤਖਤ ਤੋਂ ਬਲਿਹਾਰ ਹੀ ਹੋ ਜਾਏਗਾ। ਦੂਸਰਾ, ਅੰਧ ਵਿਸ਼ਵਾਸ, ਕਰਮਕਾਂਡ, ਕਰਾਮਾਤਾਂ ਤੇ ਕਥਾ ਕਹਾਣੀਆਂ ਵਿਰੁੱਧ ਮੋਰਚਾ ਕਾਇਮ ਕਰਕੇ ਸਾਰੇ ਦੇਸ਼ ਦੇ ਧਾਰਮਿਕ ਵਾਤਾਵਰਣ ਵਿੱਚ ਫੈਲੇ ਇਸ ਪ੍ਰਦੂਸ਼ਣ ਨੂੰ ਖਤਮ ਕਰਨ ਲਈ ਅਕਾਲ ਤਖਤ ਦੀ ਅਗਵਾਈ ਵਿੱਚ ਮੋਰਚਾ ਸਾਰੇ ਦੇਸ਼ ਵਿੱਚ ਹੀ ਲਗਾਤਾਰ ਕੰਮ ਸ਼ੁਰੂ ਕਰ ਦੇਵੇਗਾ। ਭਾਰਤ ਭਰ ਚੋਂ ਬੁੱਧੀਜੀਵੀ, ਸਮਾਜ ਸੇਵੀ ਤੇ ਸਿਆਣੇ ਲੋਕ ਅਕਾਲ ਤਖਤ ਨਾਲ ਜੁੜ ਜਾਣਗੇ ਤੇ ਸਿੱਖੀ ਦਾ ਬੋਲਬਾਲਾ ਹਿੰਦੁਸਤਾਨ ਭਰ ਵਿੱਚ ਹੋਣ ਲੱਗ ਜਾਏਗਾ। ਬਾਬਾ ਨਾਨਕ ਸਾਨੂੰ ਬਹੁਤ ਕੁਝ ਦੇ ਗਏ ਹਨ, ਅਸੀਂ ਉਸ ਦੀ ਵਰਤੋਂ ਤਾਂ ਕਰਨੀ ਸ਼ੁਰੂ ਕਰੀਏ। ਅਸੀਂ ਤਾਂ ਆਪਣੀ ਮੱਤ ਦੇ ਹੀ ਡੰਕੇ ਵਜਾਉਂਦੇ ਰਹਿੰਦੇ ਹਾਂ, ਗੁਰੂ ਮੱਤ ਜਾਂ ਗੁਰਮਤਿ ਦੀ ਤਾਂ ਗੱਲ ਹੀ ਨਹੀਂ ਕਰਦੇ। ਅਕਾਲ ਪੁਰਖ ਹੀ ਇੱਕੋ ਇੱਕ ਗੁਰੂ ਹੈ ਤੇ ਉਸ ਦੇ ਸ਼ਬਦ ਨੂੰ ਕੁਦਰਤ ਦੀ ਹਰ ਹਰਕਤ ਚੋਂ ਸਮਝਣਾ ਹੀ ਗੁਰਮਤਿ ਹੈ। ਤੀਸਰਾ, ਆਖਰੀ ਗੱਲ ਕਿ ਮੰਨ ਲਿਆ ਜਾਵੇ ਕਿ ਸਿੱਖ ਧਰਮ ਇੱਕ ਵਿਕਾਸ ਕਰ ਰਿਹਾ ਫਲਸਫਾ ਹੈ ਤੇ ਇਸ ਸਟੇਜ ਤੇ ਇਸ ਦੇ ਵਿਕਾਸ ਨੂੰ ਵਿਰੋਧ ਜਾਂ ਅਪਮਾਨ ਕਹਿ ਕੇ ਮੂੰਹ ਬੰਦ ਨਹੀਂ ਕਰਨੇ ਚਾਹੀਦੇ। ਮਾਰਕਸਵਾਦ ਦੇ ਕਈ ਰੂਪ ਸਾਹਮਣੇ ਆ ਚੁੱਕੇ ਹਨ, ਕਿਉਂਕਿ ਕੋਈ ਪੁਜਾਰੀ ਇਹਨਾਂ ਨੂੰ ਰੋਕਣ ਵਾਲਾ ਨਹੀਂ। ਇਸ ਨਾਲ ਉਹ ਅਮੀਰ ਹੀ ਹੋਇਆ ਹੈ। ਸਿੱਖੀ ਵਿੱਚ ਤਾਂ ਰੌਲਾ ਬਹੁਤ ਪਾ ਦਿੱਤਾ ਗਿਆ ਹੈ ਤੇ ਝੂਠ ਨੂੰ ਸੱਚ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈ। ਪੁਜਾਰੀਵਾਦ ਦਾ ਡੰਡਾ ਇਸ ਫਰਕ ਨੂੰ ਮਿਟਾ ਤਾਂ ਨਹੀਂ ਸਕੇਗਾ, ਪਰ ਧਰਮ ਦਾ ਵਿਕਾਸ ਰੋਕ ਜ਼ਰੂਰ ਦੇਵੇਗਾ, ਜਿਵੇਂ ਹੁਣ ਤੱਕ ਹੁੰਦਾ ਆਇਆ ਹੈ। ਇਸ ਲਈ ਸਜ਼ਾ ਦੇਣ ਦੀ ਬਜਾਏ ਅਕਾਲ ਤਖਤ ਆਪਣੀ ਰਾਏ ਦੇਣ ਦੀ ਪਿਰਤ ਸ਼ੁਰੂ ਕਰ ਸਕਦਾ ਹੈ। ਹਰ ਨਵੀਂ ਰਾਏ ਦੇਣ ਵਾਲੇ ਮਗਰ ਲਾਠੀ ਚੁੱਕ ਕੇ ਪੈ ਜਾਣਾ ਵਿਕਾਸ ਨੂੰ ਰੋਕਣ ਤੋਂ ਹੀ ਹੁੰਦਾ ਹੈ। ਸੋ ਜਥੇਦਾਰ ਨੂੰ ਕੇਵਲ ਵਿਦਵਾਨਾਂ ਨਾਲ ਚਰਚਾ ਕਰਕੇ ਅਕਾਲ ਤਖਤ ਦੀ ਰਾਏ ਹੀ ਦੇਣੀ ਚਾਹੀਦੀ ਹੈ ਤੇ ਦੂਜਿਆਂ ਦੀ ਰਾਏ ਸੁਣਨੀ ਵੀ ਚਾਹੀਦੀ ਹੈ। ਅਦਾਲਤੀ ਜਾਂ ਥਾਣੇਦਾਰੀ ਵਾਲੀ ਪਿਰਤ ਪੂਰੀ ਤਰ੍ਹਾਂ ਤਿਆਗ ਦਿੱਤੀ ਜਾਣੀ ਚਾਹੀਦੀ ਹੈ। ਈਸਾਈ ਧਰਮ ਵਿੱਚ ਪੋਪ ਪਹਿਲਾਂ ਉਹੀ ਕੁਝ ਕਰਦਾ ਸੀ ਜੋ ਅੱਜ ਸਾਡੇ ਜਥੇਦਾਰ ਕਰਦੇ ਹਨ। ਅੱਜ ਈਸਾਈ ਵਿਦਵਾਨ ਤੇ ਲੇਖਕ ਹਜ਼ਾਰ ਤਰ੍ਹਾਂ ਦੀ ਵੱਖ-ਵੱਖ ਰਾਏ ਦੇ ਰਹੇ ਹਨ, ਪਰ ਚਰਚ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਸਕਦਾ, ਕੇਵਲ ਆਪਣੀ ਰਾਏ ਦੇ ਸਕਦਾ ਹੈ। ਇਸ ਤਰ੍ਹਾਂ ਕਰਕੇ ਸਿੱਖੀ ਨੂੰ ਮਾਡਰਨ ਯੁੱਗ ਦਾ ਫਲਸਫਾ ਬਣਾ ਦਿੱਤਾ ਜਾਣਾ ਚਾਹੀਦਾ ਹੈ ਅਤੇ ਅਕਾਲ ਤਖਤ ਨੂੰ ਮਾਡਰਨ ਯੁੱਗ ਦੀ ਸੰਸਥਾ, ਬਾਕੀ ਪੁਜਾਰੀਵਾਦ ਦੀ ਆਪਣੀ ਮਰਜ਼ੀ। ਪਰ ਕੀ ਤਖਤ ਤੇ ਬੈਠੇ ਮਹਾਨ ਪੁਜਾਰੀਆਂ ਨੂੰ ਇਹ ਸੁਝਾਅ ਚੰਗੇ ਵੀ ਲੱਗਣਗੇ? ਬਿਲਕੁਲ ਚੰਗੇ ਨਹੀਂ ਲੱਗਣੇ, ਕਿਉਂਕਿ ਇਹਨਾਂ ਸੁਝਾਵਾਂ ਤੇ ਅਮਲ ਕਰਨ ਲਈ ਕੁਰਬਾਨੀ ਕਰਨੀ ਪਵੇਗੀ, ਰੜੇ ਮੈਦਾਨਾਂ ਵਿੱਚ ਘੁੰਮਣਾ ਪਵੇਗਾ ਤੇ ਆਪਣਾ ਸੁੱਖ ਆਰਾਮ ਛੱਡ ਕੇ ਪੰਥ ਦੇ ਸੁੱਖ ਆਰਾਮ ਲਈ ਕੰਮ ਕਰਨਾ ਪਵੇਗਾ। ਜਿਸ ਤਰ੍ਹਾਂ ਅੱਜ ਕਿਸਾਨ ਦੇ ਪੁੱਤਰ ਹਲ ਆਪ ਨਹੀਂ ਵਾਹੁਣਾ ਚਾਹੁੰਦੇ ਤੇ ਭਈਆਂ ਕੋਲੋਂ ਕੰਮ ਕਰਾ ਕੇ ਆਪ ਸੁਖੀ ਹੋਣਾ ਲੋਚਦੇ ਹਨ, ਇਸੇ ਤਰ੍ਹਾਂ ਸਾਡੇ ਜਥੇਦਾਰ ਤੇ ਹੋਰ ਧਰਮ ਪ੍ਰਚਾਰਕ ਵੀ ਦਫ਼ਤਰ ਦਾ ਸੁੱਖ ਆਰਾਮ ਛੱਡ ਕੇ ਲੋਕਾਂ ਖਾਤਰ ਪਿੰਡ-ਪਿੰਡ ਘੁੰਮਣ ਦਾ ਜੋਖਮ ਉਠਾਉਣ ਲਈ ਤਿਆਰ ਨਹੀਂ ਹੋਣਾ ਚਾਹੁੰਦੇ ਤੇ ਹਾਕਮਾਂ, ਸਿਆਸੀ ਮਾਲਕਾਂ ਦੀਆਂ ਘੁਰਕੀਆਂ, ਗਾਲਾਂ ਤੇ ਅਸੱਭਿਅਕ ਭਾਸ਼ਾ ਨੂੰ ਬਰਦਾਸ਼ਤ ਕਰਦੇ ਰਹਿੰਦੇ ਹਨ, ਪਰ ਝੂਠੇ ਸੁੱਖ ਆਰਾਮ ਨੂੰ ਕਦੇ ਨਹੀਂ ਤਿਆਗਦੇ, ਪੰਥ ਭਾਵੇਂ ਕਿਤੇ ਵੀ ਜਾਵੇ। ਇਹ ਆਪਣੇ ਆਪ ਨੂੰ ਸਮਝਾ ਲੈਂਦੇ ਨੇ ਕਿ ਚਲੋ ਸਿਆਸੀ ਮਾਲਕਾਂ ਦੀਆਂ ਝਿੜਕਾਂ ਖਾਣੀਆਂ ਪੈਂਦੀਆਂ ਹਨ ਤਾਂ ਫਿਰ ਕੀ ਹੋਇਆ, ਸਿਆਸੀ ਮਾਲਕਾਂ ਦੀ ਸਰਪ੍ਰਸਤੀ ਕਾਰਨ ਹੀ ਉਹ ਵੱਡੇ ਵੱਡੇ ਵਿਦਵਾਨਾਂ, ਗੁਰਮੁਖਾਂ ਤੇ ਭਲੇ ਲੋਕਾਂ ਨੂੰ ਜਲੀਲ ਕਰਕੇ ਵੀ ਆਨੰਦ ਪ੍ਰਾਪਤ ਕਰ ਲੈਂਦੇ ਹਨ ਤੇ ਮਾਇਆ ਵੀ ਘਰ ਬੈਠਿਆਂ ਉਹਨਾਂ ਦੇ ਕੋਲ ਆਪੇ ਆਈ ਜਾਂਦੀ ਹੈ। ਸੋ ਫਿਰ ਪੰਥ ਲਈ ਹੱਡ ਭੰਨਵੀਂ ਮਿਹਨਤ ਕਰਕੇ ਲੈਣਾ ਵੀ ਕੀ ਹੈ। ਇਹ ਸੀ ਜੀ ਅੱਜ ਦਾ ਸਾਡਾ ਇਹ ਤੀਸਰੀ ਅੱਖ ਪ੍ਰੋਗਰਾਮ, ਜਿਹੜਾ ਐਡੀਟੋਰੀਅਲ ਅਸੀਂ ਜਿਹੜੀ ਰੋਜ਼ਾਨਾ ਸਪੋਕਸਮੈਨ ਅਖਬਾਰ ਹੈ ਉਹਦੇ ਵਿੱਚੋਂ ਲਿਆ ਤੇ ਤੁਹਾਡੀ ਸੇਵਾ 'ਚ ਕੀਤਾ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।